ਖੇਡ ਕਲੱਬ ਵੱਲੋਂ ਸਰਦਾਰ ਸਰਦੂਲ ਸਿੰਘ ਮੱਲੀ ਦੇ ਸੁਪੁੱਤਰ ਦੀ ਟੀਮ ਵੱਲੋਂ ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ ਹੈ। ਆਓ ਭਾਈ ਲੱਧੂ ਵਾਲਾ ਪ੍ਰੀਤ ਲਾਊ ਜੱਫਾ ਕਿ ਨਹੀਂ, ਕਰੂ ਕਮਾਲ, ਹੁੰਦੀ ਹੋਈ ਬੱਲੇ ਬੱਲੇ ਲੱਗਿਆ ਪਿਆ ਯੋਰ, ਕੈਂਚੀ ਵੱਜ ਚੁੱਕੀ ਹੈ ਹੰਦੇ ਦੂਰ ਤੇ
ਸਿੰਘ ਜੀ ਮੰਗਾ ਉਹਨਾਂ ਦਾ ਪੇਂਡੂ ਕਬੱਡੀ ਪਾ ਰਿਹਾ ਭੰਗਾਲੇ ਵਾਲੇ ਸੁੱਖ ਦੇ ਨਾਲ। ਇਧਰਲੀ ਸਾਈਡ ਮੁਕਾਬਲਾ ਚੋਟੀ ਦਾ। ਆਹ ਹੁਣ ਮੋੜੂ ਇੱਕੀਆਂ ਦੀ ਇਕੱਤੀ ਕਿੰਨੀ ਗੱਲ ਸਮੇਂ ਦੀ, ਕਿਆ ਬਾਤ ਹੈ। ਓਏ ਮਾਝੇ ਵਾਲਿਓ ਨਜ਼ਾਰਾ ਆਉਂਦਾ ਤੇ ਤਾੜੀਆਂ ਮਾਰ ਜਾਣੀ ਹੈ ਨੌਜਵਾਨ ਸ਼ੈਵੀ ਦੇ ਜੱਫੇ ਦੀ। ਇਧਰਲੀ ਸਾਈਡ ਦੇਖਾਂਗੇ ਬੱਲਪੁਰੀਆ ਜਰਮਨਜੀਤ ਸਿੰਘ ਲੱਡਾ, ਲਓ ਮੁਕਾਬਲਾ ਚੋਟੀ ਦਾ। ਏ ਬੱਲੇ ਬੱਲੇ ਕਿ ਫਰੰਦੀਪੁਰ ਵਾਲਾ ਹੈ ਗਰਾਊਂਡਾਂ ਦਾ ਸ਼ਿੰਗਾਰ, ਲਾਉਂਦਾ ਘੇਰ ਘੇਰ ਮੁਕਾਬਲਾ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਵੀਰਾ ਨਾਲ ਦੇਖਾਂਗੇ ਰਾਜਾ ਪੱਧਰੀ ਵਾਲਾ ਚੱਕੀ ਰਮਦਾਸ, ਸਾਰੇ ਸਟਾਰ ਖੇਡ ਰਹੇ ਹੈ। ਇਸੇ ਲਈ ਆਖੀ ਸਰਹਾਲਾ ਰਣੂਆਂ ਦੀ ਟੀਮ ਦੇ ਲਈ ਖੇਡਿਆ। ਆਹ ਨੌਜਵਾਨ ਜਿਹਨੇ ਹੁਣ ਕਬੱਡੀ ਪਾਈ ਹੈ ਕਿ ਸਾਡੇ ਦਿਲ ਤੇ ਭਗਤ ਸਿੰਘ ਲਿਖਿਆ ਹੈ, ਕਾਗਜ਼ਾਂ ਦੀ ਲੋੜ ਕੋਈ ਨਾ, ਸਿਆਸੀ ਜੋੜ ਤੋੜ ਕੋਈ ਨਾ, ਆਹ ਕਾਗਜ਼ਾਂ ਦੀ ਲੋੜ ਕੋਈ ਨਾ। ਫਤਾਹਪੁਰੀਆ ਫਤਾਹਪੁਰੀਆ ਤੇ ਕਾਕਾ ਇੱਥੇ ਰੱਖ।
ਆਹ ਫਤਾਹਪੁਰੀਆ ਦੇ ਆਹ ਜੱਫ ਗੋਰੇ ਦੀ ਕਬੱਡੀ ਆ। ਜਗਰੂਪ ਇਟਲੀ ਸਰਦਾਰ ਹਿੰਮਤ ਸਿੰਘ ਦਾ ਸੁਪੁੱਤਰ ਕਹਿੰਦਾ ਅਗਲੇ ਸਾਲ ਦੇ ਖੇਡ ਮੇਲੇ ਲਈ ਗੋਰਿਆ ਸਵਾ ਲੱਖ ਉਹਨਾਂ ਦੇ ਪਰਿਵਾਰ ਵੱਲੋਂ ਹੋਵੇਗਾ। ਪਰ ਆਹ ਟੱਕਰ ਹੁਣ ਹੁਣ ਫਰੰਦੀਪੁਰੀਆ ਗੋਪੀ।
ਓਏ ਹੋਏ ਓਏ ਹੋਏ
ਹਾਇਓ ਮੇਰੇ ਰੱਬਾ, ਪਿਆਰ ਦੀ ਖੇਡ।
ਆ ਜੱਫਾ ਚੋਟੀ ਦਾ ਹੋਣਾ ਹੈ।
ਫਰੰਦੀਪੁਰੀਆ ਫਰੰਦੀਪੁਰੀਆ
ਆ ਜੱਫਾ ਚੋਟੀ ਦਾ ਹੋਣਾ। ਓਏ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ। ਪੁੱਛ ਪੁੱਛ ਲੰਘਦੀ ਏ ਸਾਹਣ ਜੱਟ ਨੂੰ, ਹਵਾ ਪੁੱਛ ਪੁੱਛ ਲੰਘਦੀ ਏ ਸਾਹਣ ਜੱਟ ਨੂੰ। ਓ ਪ੍ਰੀਤ ਮੋੜੀਕੀਆਂ ਦੀ ਕੱਤੀ, ਏ ਬੱਲੇ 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 ਬੱਲੇ, ਸ਼ੰਕਰ ਸ਼ੰਕਰ ਤੇ ਪ੍ਰੀਤ, ਓ ਮੁਕਾਬਲਾ ਚੋਟੀ ਦਾ। ਏ ਬੰਦੇ 'ਚ ਬੰਦਾ, ਬੰਦੇ 'ਚ ਬੰਦਾ, ਫਤਾਹਪੁਰੀਆ ਆ ਲੱਗਿਆ, ਫਤਾਹਪੁਰੀਆ ਲੱਗਿਆ, ਫਤਾਹਪੁਰੀਆ ਇੱਥੇ ਰੱਖ ਕਿ ਕਮੇਟੀ ਦੀ ਕੀਤੀ ਹੋਈ ਮਿਹਨਤ ਦਾ ਪਾਰਸਾ ਮੁੱਲ ਪੈ ਗਿਆ।
ਬੰਦੇ 'ਚ ਬੰਦਾ।
ਇੱਕ ਆਇਆ ਸੀ ਗਰਾਊਂਡ ਵਿੱਚ ਗੱਭਰੂ
ਸਾਹਿਬ ਵਾਲਿਆ। ਸਰਵ ਨਿਊਜ਼ੀਲੈਂਡ ਕਹਿੰਦਾ ਹੈ ਤੇਰਾ ਅਗਲਾ ਜੱਫਾ ਦੋ ਹਜ਼ਾਰ ਦਾ ਹੋਵੇਗਾ। ਸਰਵ ਨਿਊਜ਼ੀਲੈਂਡ ਪਰ ਉਧਰਲੇ
ਓਏ ਹੋਏ ਓਏ ਇੱਥੇ ਰੱਖ, ਦੁਨੀਆ ਤੇ ਸ਼ੇਰ ਹੈ ਫਰੰਦੀਪੁਰ ਦਾ ਗੋਪੀ।